ਕੇਰਲ ਦੇ ਵਿੱਚ ਤ/ਬਾ/ਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਕੁਦਰਤ ਦਾ ਕਹਿਰ ਲੋਕਾਂ ਤੇ ਇਸ ਤਰੀਕੇ ਦੇ ਨਾਲ ਢਾਇਆ ਹੈ ਕਿ ਲੋਕਾਂ ਦੇ ਘਰ ਤੱਕ ਤਬਾਹ ਹੋ ਚੁੱਕੇ ਨੇ, ਪਿੰਡ ਦੇ ਪਿੰਡ ਇਸ ਪਾਣੀ ਦੇ ਵਿੱਚ ਵਹਿ ਚੁੱਕੇ ਨੇ। ਲਗਾਤਾਰ ਬਾਰਿਸ਼ ਦੇ ਕਾਰਨ land slide ਹੋ ਰਹੀ ਹੈ, ਜਿਸ ਕਰਕੇ ਲੋਕ ਆਪਣੀਆਂ ਜਾਨਾਂ ਗਵਾ ਰਹੇ ਨੇ, ਕਈ ਲੋਕ ਲਾਪਤਾ ਦੱਸੇ ਜਾ ਰਹੇ ਨੇ। ਤੇ ਉੱਥੇ ਹੀ ਦੱਸ ਦਈਏ ਕਿ ਕੇਰਲ ਦੇ ਵਾਇਨਾਡ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਸੋਮਵਾਰ ਦੇਰ ਰਾਤ ਤੱਕ ਚਾਰ ਵੱਖ-ਵੱਖ ਥਾਵਾਂ ਦੇ ਉੱਤੇ ਜ਼ਮੀਨ ਖਿਸਕ ਗਈ ਹੈ। ਤੜਕੇ 2 ਵਜੇ ਤੋਂ ਸਵੇਰੇ 6 ਵਜੇ ਦਰਮਿਆਨ ਹੋਏ ਜ਼ਮੀਨ ਖਿਸਕਣ ਦੇ ਕਾਰਨ ਚਾਰ ਪਿੰਡ ਜਿਹੜੇ ਕਿ ਇਸ ਪਾਣੀ ਦੇ ਵਿੱਚ ਵਹਿ ਚੁੱਕੇ ਨੇ। ਤਾਂ ਬਹੁਤ ਜ਼ਿਆਦਾ ਕੁਦਰਤ ਦਾ ਕਹਿਰ ਜਿਹੜਾ ਕਿ ਕੇਰਲ ਦੇ ਵਾਇਨਾਡੂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਹੁਣ ਤੱਕ 151 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 116 ਜਿਹੜੇ ਕਿ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ, ਜਦੋਂ ਕਿ 220 ਤੋਂ ਵੱਧ ਲੋਕ ਜਿਹੜੇ ਕਿ ਲਾਪਤਾ ਦੱਸੇ ਜਾ ਰਹੇ ਨੇ। ਬਚਾਅ ਦੇ ਲਈ ਵੱਡੀ ਗਿਣਤੀ ਦੇ ਵਿੱਚ ਫੌਜ, ਹਵਾਈ ਸੈਨਾ, SDRF ਅਤੇ NDRF ਦੀਆਂ ਟੀਮਾਂ ਜਿਹੜੀ ਕਿ ਮੌਕੇ ਤੇ ਮੌਜੂਦ ਨੇ। ਤਸਵੀਰਾਂ ਦਾ ਰੁਖ ਕਰ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਚਾਅ ਕਾਰਜ ਜਿਹੜਾ ਕਿ ਜਾਰੀ ਹੈ। ਇਹ ਫੌਜ ਜਿਹੜੀ ਕਿ ਲਗਾਤਾਰ ਲੋਕਾਂ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਹੈ। ਫੌਜ ਨੇ ਦੇਰ ਰਾਤ ਤੱਕ 1000 ਲੋਕਾਂ ਨੂੰ ਮਲਬੇ ਚੋਂ ਬਚਾਇਆ ਹੈ, ਯਾਨੀ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਕਿ ਫੌਜ ਉੱਥੇ ਪਹੁੰਚੀ ਹੋਈ ਹੈ, ਉਹ ਲੋਕਾਂ ਨੂੰ ਬਚਾਉਣ ਦੇ ਵਿੱਚ 1000 ਲੋਕਾਂ ਨੂੰ ਬਚਾਉਣ ਦੇ ਵਿੱਚ ਸਫਲ ਹੋ ਚੁੱਕੀ ਹੈ, ਮਲਬੇ ਚੋਂ ਬਾਹਰ ਕੱਢਿਆ, ਪਰ ਹਾਲੇ ਤੱਕ ਕਈ ਲੋਕ ਜਿਹੜੇ ਕਿ ਇਸ ਦੇ ਵਿੱਚ ਲਾਪਤਾ ਦੱਸੇ ਜਾ ਰਹੇ ਨੇ। ਰਾਤ ਹੋਣ ਦੇ ਕਾਰਨ ਬਚਾਅ ਰੋਕ ਦਿੱਤਾ ਗਿਆ ਹੈ, ਤਾਂ ਮੁੜ ਸਵੇਰੇ ਇਹ ਜਿਹੜਾ ਕਿ ਕਾਰਜ ਦੁਬਾਰਾ ਸ਼ੁਰੂ ਕੀਤਾ ਹੈ, ਸਵੇਰੇ ਮੁੜ ਸ਼ੁਰੂ ਕਰ ਦਿੱਤਾ ਗਿਆ ਹੈ। ਲੋਕਾਂ ਨੂੰ ਬਚਾਉਣ ਦਾ ਜਿਹੜਾ ਕਿ ਸਿਲਸਿਲਾ ਹੈ, ਹਜੇ ਵੀ ਰੈਸਕਿਊ ਆਪਰੇਸ਼ਨ ਜਿਹੜਾ ਕਿ ਜਾਰੀ ਹੈ। ਦੱਸ ਦਈਏ ਕਿ ਫੌਜ ਚੁਰਮਮਾਲਾ 'ਚ ਬਚਾਅ ਕਾਰਜ ਚਲਾ ਰਹੀ ਹੈ, ਜਿੱਥੇ ਸ਼ਾਮ 6 ਵਜੇ ਜ਼ਮੀਨ ਖਿਸਕ ਗਈ, ਜਿੱਥੇ ਫੌਜ ਦੀਆਂ ਚਾਰ ਟੀਮਾਂ ਕੰਮ ਕਰ ਰਹੀਆਂ ਸੀਗਾ। ਤੇ ਉੱਥੇ ਹੀ ਕਨੂਰ ਤੋਂ ਫੌਜ ਦੇ 225 ਵਾਹਨਾਂ ਨੂੰ ਵਾਇਨਾਡ ਭੇਜਿਆ ਗਿਆ। ਬਚਾਅ ਦੇ ਲਈ ਹਵਾਈ ਸੈਨਾ ਦੇ ਦੋ ਹੈਲੀਕਾਪਟਰ ਵੀ ਭੇਜੇ ਗਏ ਸਨ। ਤਸਵੀਰਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹੈਲੀਕਾਪਟਰ ਦੇ ਵਿੱਚ ਲੋਕਾਂ ਨੂੰ ਬਿਠਾਇਆ ਜਾ ਰਿਹਾ ਹੈ। ਹੈਲੀਕਾਪਟਰ ਦੇ ਰਾਹੀਂ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਰਿਹਾ। ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਇਹ ਟੀਮਾਂ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਜਿਹੜੀ ਕਿ ਬਚਾਉਣ ਦੇ ਵਿੱਚ ਜੁਟੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਕਹਿਰ ਜਿਹੜਾ ਕਿ ਲੋਕਾਂ ਤੇ ਢਾਇਆ ਹੋਇਆ ਹੈ। ਬਚਾਅ ਦੇ ਲਈ ਹਵਾਈ ਸੈਨਾ ਦੇ ਹੈਲੀਕਾਪਟਰ ਵੀ ਜਿਹੜੇ ਕਿ ਭੇਜੇ ਗਏ ਨੇ, ਪਰ ਮੀਂਹ ਦੇ ਕਾਰਨ ਉਹਨਾਂ ਨੂੰ ਕੋਝੀਕੋਡ ਪਰਤਣਾ ਪਿਆ। ਲਗਾਤਾਰ ਮੀਂਹ ਦੇ ਕਾਰਨ ਕਾਂਗਰਸ ਨੇਤਾਵਾਂ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਨੇ ਆਪਣਾ ਵਾਇਨਾਡ ਦੌਰਾ ਵੀ ਰੱਦ ਕਰ ਦਿੱਤਾ। ਉੱਥੇ ਹੀ ਇੱਥੇ ਪੀੜਤ ਨੂੰ ਮਿਲਣ ਜਾ ਰਹੇ ਸੀਗੇ। ਤਾਂ ਦੱਸ ਦਈਏ ਕਿ ਮੌਸਮ ਵਿਭਾਗ ਨੇ ਵਾਇਨਾਡ ਦੇ ਨਾਲ ਕਾਸਰਗੋਡ ਜ਼ਿਲ੍ਹਿਆਂ ਸਮੇਤ ਪੰਜ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ, ਜਦਕਿ।